ਜੇ ਆਹ ਗੱਲ ਸੁਣ ਕੇ ਸੱਚੀਓ ਪ੍ਰਾਊਡ ਫੀਲ ਹੋਇਆ ਤਾਂ ਵੀਡੀਓ ਸ਼ੇਅਰ ਕਰਿਓ, ਰੁਕਣੀ ਨਹੀਂ ਚਾਹੀਦੀ। ਤਾਂ ਗੱਲ ਕਰਦੇ ਹਾਂ ਪ੍ਰੀਤੀ ਰਜਕ ਦੀ। ਪ੍ਰੀਤੀ ਰਜਕ ਕੌਣ ਹੈ? ਇਹ ਆਪਣੀ ਇੰਡੀਅਨ ਆਰਮੀ ਯਾਨੀ ਕਿ ਭਾਰਤੀ ਫੌਜ ਦੇ ਵਿੱਚ ਪਹਿਲੀ ਮਹਿਲਾ ਸੂਬੇਦਾਰ ਬਣ ਚੁੱਕੀ ਹੈ। ਇਸ ਤੋਂ ਇਲਾਵਾ ਪ੍ਰੀਤੀ ਰਜਕ ਨੇ ਜਿਹੜੀ ਸੋਲ੍ਹਵੀਂ ਏਸ਼ੀਅਨ ਸ਼ੂਟਿੰਗ ਚੈਂਪੀਅਨਸ਼ਿਪ ਹੋਈ ਸੀ, ਤਾਂ ਇਸ ਦੇ ਵਿੱਚ ਭਾਰਤ ਲਈ ਸੋਨੇ ਦਾ ਤਗਮਾ ਜਿੱਤਿਆ ਸੀ। ਇਸ ਤੋਂ ਇਲਾਵਾ ਉੱਨੀਵੀਆਂ ਏਸ਼ੀਆਈ ਖੇਡਾਂ ਦੇ ਵਿੱਚ ਵੀ ਭਾਰਤ ਦਾ ਨਾਮ ਰੌਸ਼ਨ ਕੀਤਾ ਸੀ। ਪ੍ਰੀਤੀ ਰਜਕ ਨਰਮਦਾਪੁਰਮ ਜ਼ਿਲ੍ਹੇ ਦੇ ਰਹਿਣ ਵਾਲੀ ਹੈ। ਉੱਥੇ ਇੱਕ ਪਿੰਡ ਲਾ ਲਓ ਜਾਂ ਕਸਬਾ ਲਾ ਲਓ, ਉਸ ਦਾ ਨਾਮ ਹੈ ਇਟਾਰਸੀ। ਇੱਥੋਂ ਪ੍ਰੀਤੀ ਰਜਕ ਨੇ ਆਪਣੇ ਕੈਰੀਅਰ ਦੀ ਸ਼ੁਰੂਆਤ ਕੀਤੀ ਸੀ। ਤਾਂ ਮਾਣ ਵਾਲੀ ਗੱਲ ਹੈ, ਜਿਹੜੇ ਉਮੀਦਵਾਰ ਹੁਣ ਪੇਪਰਾਂ ਦੀ ਤਿਆਰੀ ਕਰ ਰਹੇ ਹੈ, ਚਾਹੇ ਪੰਜਾਬ ਪੁਲਿਸ ਹੈ, ਚਾਹੇ ਆਰਮੀ ਹੈ, ਕੋਈ ਵੀ ਪੋਸਟ ਤੇ ਤੁਸੀਂ ਤਿਆਰੀ ਕਰ ਰਹੇ ਹੋ, ਤਾਂ ਉਸ ਦੇ ਵਿੱਚ ਹੁਣ ਇਹ ਪ੍ਰੀਤੀ ਰਜਕ ਦਾ ਸਵਾਲ ਐਡ ਹੋ ਗਿਆ। ਪੁੱਛਿਆ ਜਾਊਗਾ ਕਿ ਭਾਰਤੀ ਆਰਮੀ ਦੇ ਵਿੱਚ, ਇੰਡੀਅਨ ਆਰਮੀ ਦੇ ਵਿੱਚ, ਭਾਰਤੀ ਫੌਜ ਦੇ ਵਿੱਚ ਪਹਿਲੀ ਮਹਿਲਾ ਸੂਬੇਦਾਰ ਕੌਣ ਬਣੀ ਸੀ, ਕਿੱਥੋਂ ਦੀ ਰਹਿਣ ਵਾਲੀ ਸੀ, ਉਹਦਾ ਨਾਮ ਕੀ ਸੀਗਾ, ਕਿਹੜੀ ਗੇਮ ਦੇ ਵਿੱਚ ਉਸਨੇ ਸੋਨੇ ਦਾ ਤਗਮਾ ਜਿੱਤਿਆ ਸੀ, ਕਿਹੜੀਆਂ ਏਸ਼ੀਆਈ ਖੇਡਾਂ ਹੋਈਆਂ ਸੀ। ਪੰਜ ਤੋਂ ਛੇ ਕੁਐਸਚਨ ਬਣ ਗਏ। ਤਾਂ ਜੇ ਇਹ ਖਬਰ ਸੁਣ ਕੇ ਤੁਹਾਨੂੰ ਪ੍ਰਾਊਡ ਫੀਲ ਹੋਇਆ ਵੀ ਹਾਂ, ਆਪਣੇ ਭਾਰਤ ਦਾ ਨਾਂ ਚਮਕਾਇਆ, ਆਪਣੇ ਭਾਰਤੀ ਲੋਕਾਂ ਦਾ ਨਾਂ ਚਮਕਾਇਆ, ਤਾਂ ਵੀਡੀਓ ਰੁਕਣੀ ਨਹੀਂ ਚਾਹੀਦੀ। ਹੋਰ ਵੀਡੀਓਜ਼ ਆਪਾਂ ਬੜੀਆਂ ਸ਼ੇਅਰ ਕਰ ਦਿੰਦੇ ਹਾਂ, ਇਸ ਤਰ੍ਹਾਂ ਦੀਆਂ ਵੀਡੀਓਜ਼ ਬਹੁਤ ਘੱਟ ਸ਼ੇਅਰ ਕਰਦੇ ਹਾਂ, ਤਾਂ ਸ਼ੇਅਰ ਵਾਲੀ ਨੇਰੀ ਲਿਆ ਦਿਓ।